ਦੋਸਤੋ, ਜੇ ਤੁਹਾਡਾ ਦੁਸ਼ਮਣ ਤੁਹਾਨੂੰ ਖਤਮ ਕਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਤੁਸੀਂ ਉਸ ਨੂੰ ਕਿਵੇਂ ਹਰਾ ਸਕਦੇ ਹੋ? ਜੇ ਮੈਂ ਤੁਹਾਨੂੰ ਕਹਾਂ ਕਿ ਸਿਰਫ 3 ਤਰੀਕਿਆਂ ਨਾਲ ਤੁਸੀਂ ਆਪਣੇ ਦੁਸ਼ਮਣ ਨੂੰ ਆਪਣਾ ਸੇਵਕ ਬਣਾ ਸਕਦੇ ਹੋ, ਤੇ ਅਸੀਂ ਇਸ ਵੀਡੀਓ ਵਿੱਚ ਇਹ 3 ਤਰੀਕਿਆਂ ਤੇ ਵਿਚਾਰ ਕਰਾਂਗੇ। ਤਾਂ ਆਓ ਵੀਡੀਓ ਸ਼ੁਰੂ ਕਰਦੇ ਹਾਂ। ਦੁਸ਼ਮਣ ਨੂੰ ਬਰਬਾਦ ਕਰਨ ਦੇ 3 ਤਰੀਕੇ। ਪਹਿਲਾ ਤਰੀਕਾ, ਅਹੰਕਾਰ ਨੂੰ ਖਤਮ ਕਰਨਾ। ਦੋਸਤੋ, ਦੁਸ਼ਮਣ ਦਾ ਸਭ ਤੋਂ ਵੱਡਾ ਹਥਿਆਰ ਉਸ ਦਾ ਅਹੰਕਾਰ ਹੁੰਦਾ ਹੈ। ਜੇ ਤੁਸੀਂ ਉਸ ਦੇ ਅਹੰਕਾਰ ਨੂੰ ਨਜ਼ਰਅੰਦਾਜ਼ ਕਰੋਗੇ ਤਾਂ ਉਹ ਹੌਲੀ-ਹੌਲੀ ਕਮਜ਼ੋਰ ਪੈ ਜਾਵੇਗਾ। ਸ਼ਾਂਤ ਰਹੋ ਅਤੇ ਆਪਣੀ ਮਿਹਨਤ ਤੇ ਧਿਆਨ ਦਿਓ। ਤੁਹਾਡੀ ਕਾਮਯਾਬੀ ਉਸ ਦੇ ਅਹੰਕਾਰ ਨੂੰ ਗਹਿਰਾ ਝਟਕਾ ਦੇਵੇਗੀ। ਦੂਜਾ ਤਰੀਕਾ, ਦਇਆ ਦਿਖਾਉਣਾ। ਦੋਸਤੋ, ਜੇ ਤੁਹਾਡਾ ਦੁਸ਼ਮਣ ਕਦੇ ਮੁਸੀਬਤ ਵਿੱਚ ਹੋਵੇ ਤਾਂ ਉਸ ਦੀ ਮਦਦ ਕਰੋ। ਦਇਆ ਸਭ ਤੋਂ ਸ਼ਕਤੀਸ਼ਾਲੀ ਹਥਿਆਰ ਹੈ। ਇਹ ਨਾ ਸਿਰਫ ਦੂਜਿਆਂ ਦੇ ਦਿਲ ਨੂੰ ਬਦਲ ਸਕਦੀ ਹੈ, ਸਗੋਂ ਤੁਹਾਨੂੰ ਇੱਕ ਵਧੀਆ ਇਨਸਾਨ ਵੀ ਬਣਾਉਂਦੀ ਹੈ। ਤੀਜਾ ਅਤੇ ਅਖੀਰਲਾ ਤਰੀਕਾ, ਖੁਦ ਨੂੰ ਵਧੀਆ ਬਣਾਉਣਾ। ਦੋਸਤੋ, ਦੁਸ਼ਮਣ ਨੂੰ ਹਰਾਉਣ ਦਾ ਸਭ ਤੋਂ ਵਧੀਆ ਤਰੀਕਾ ਹੈ ਖੁਦ ਨੂੰ ਇੰਨਾ ਮਜ਼ਬੂਤ ਬਣਾਉਣਾ ਕਿ ਉਹ ਤੁਹਾਨੂੰ ਨੁਕਸਾਨ ਪਹੁੰਚਾਉਣ ਬਾਰੇ ਸੋਚ ਵੀ ਨਾ ਸਕੇ। ਆਪਣੇ ਗਿਆਨ, ਹੁਨਰ ਅਤੇ ਆਤਮਵਿਸ਼ਵਾਸ ਨੂੰ ਲਗਾਤਾਰ ਵਧਾਉਂਦੇ ਰਹੋ। ਦੋਸਤੋ, ਦੁਸ਼ਮਣ ਨੂੰ ਬਰਬਾਦ ਕਰਨ ਦਾ ਸਭ ਤੋਂ ਚੰਗਾ ਤਰੀਕਾ ਉਸ ਨੂੰ ਬਦਲ ਦੇਣਾ ਹੈ। ਜੇ ਉਹ ਬਦਲ ਜਾਵੇ ਤਾਂ ਉਹ ਤੁਹਾਡਾ ਮਿੱਤਰ ਬਣ ਸਕਦਾ ਹੈ ਅਤੇ ਜੇ ਉਹ ਨਾ ਬਦਲੇ ਤਾਂ ਉਸ ਦੀ ਨਫ਼ਰਤ ਅਤੇ ਗੁੱਸਾ ਉਸ ਨੂੰ ਖੁਦ ਹੀ ਖਤਮ ਕਰ ਦੇਵੇਗਾ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਣ ਨੂੰ ਮਿਲਦਾ ਹੈ ਕਿ ਦੁਸ਼ਮਣੀ ਦਾ ਜਵਾਬ ਹਮੇਸ਼ਾ ਹਿੰਸਾ ਜਾਂ ਨਫ਼ਰਤ ਨਾਲ ਦੇਣਾ ਜ਼ਰੂਰੀ ਨਹੀਂ ਹੁੰਦਾ। ਸਮਝਦਾਰੀ, ਦਇਆ ਅਤੇ ਖੁਦ ਨੂੰ ਵਧੀਆ ਬਣਾ ਕੇ ਅਸੀਂ ਕਿਸੇ ਵੀ ਦੁਸ਼ਮਣ ਨੂੰ ਪਰਾਸਤ ਕਰ ਸਕਦੇ ਹਾਂ। ਜੇਕਰ ਤੁਹਾਨੂੰ ਇਸ ਵੀਡੀਓ ਦਾ ਕੋਈ ਵੀ ਹਿੱਸਾ ਪਸੰਦ ਆਇਆ ਹੋਵੇ ਤਾਂ ਵੀਡੀਓ ਨੂੰ ਲਾਈਕ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਹੇਠਾਂ ਕਮੈਂਟ ਵਿੱਚ ਆਪਣੇ ਵਿਚਾਰ ਸਾਂਝੇ ਕਰੋ। ਤਾਂ ਦੋਸਤੋ, ਮਿਲਦੇ ਹਾਂ ਅਗਲੇ ਵੀਡੀਓ ਵਿੱਚ। ਤਦ ਤੱਕ ਲਈ ਬਾਏ ਬਾਏ।